ਸਾਬਕਾ ਕਾਂਗਰਸੀ ਵਿਧਾਇਕ ਤੇ ਇਨੈਲੋ ਦੇ ਪੂਰਵ ਵਿਧਾਇਕ ਦੇ ਘਰ ਰੇਡ ਪਈ ਹੈ ਔਰ ਹੈਰਾਨ ਕਰ ਦੇਣ ਵਾਲੀ ਗੱਲ ਸਾਹਮਣੇ ਆਈ ਹੈ। ਕੁਬੇਰ ਦਾ ਖਜ਼ਾਨਾ ਬਰਾਮਦ ਕੀਤਾ ਗਿਆ। ਜੀ ਹਾਂ, ਪੰਜ ਕਰੋੜ ਰੁਪਈਆ ਕੈਸ਼, ਸੌ ਸ਼ਰਾਬ ਦੀਆਂ ਦੇਸੀ ਜਿਹੜੀਆਂ ਨੇ ਵਿਦੇਸ਼ੀ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਆਟੋਮੈਟਿਕ ਹਥਿਆਰ ਘਰ ਤੋਂ ਬਰਾਮਦ ਕੀਤੇ ਗਏ ਨੇ। ਈਡੀ ਦੀ ਵੱਡੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਲੇਟੈਸਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਈਡੀ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ, ਹਰਿਆਣਾ ਦੇ ਸਾਬਕਾ ਕਾਂਗਰਸੀ ਵਿਧਾਇਕ ਅਤੇ ਇਨੈਲੋ ਦੇ ਸਾਬਕਾ ਵਿਧਾਇਕ ਦੇ ਘਰ ਰੇਡ ਪਈ ਹੈ। ਦਿਲਬਾਗ ਸਿੰਘ ਇਨੈਲੋ ਦੇ ਸਾਬਕਾ ਵਿਧਾਇਕ ਨੇ, ਹਰਿਆਣਾ ਦੇ ਵਿੱਚ ਪਾਰਟੀ ਹੈ। ਦਿਲਬਾਗ ਸਿੰਘ ਦੇ ਘਰ ਤੇ ਉਹਨਾਂ ਦੇ ਸਹਿਯੋਗੀ ਦੇ ਘਰ ਰੇਡ ਪਈ ਹੈ। ਪੰਜ ਕਰੋੜ ਰੁਪਏ ਦਾ।